ਦੀ ਬੈਟਰੀ ਵਾਰ-ਵਾਰ ਖਰਾਬ ਹੁੰਦੀ ਆ, ਤੁਸੀਂ ਆਹ ਕਰ ਲਓ ਕੰਮ ਤੇ ਪੂਰੀ ਵੀਡੀਓ ਨੂੰ ਦੇਖਿਓ, ਤੁਹਾਨੂੰ ਆ ਜਾਊਗਾ ਆਨੰਦ ਵੀ ਇਹਦੇ ਵਿੱਚ ਕੀ ਚੱਕਰ ਹੁੰਦਾ ਵੀ ਬੈਟਰੀ ਆਪਣੀ ਕਿਉਂ ਖਰਾਬ ਹੁੰਦੀ ਹੈ। ਇਹ ਹੁੰਦੀ ਜੇ ਇੰਜਣ ਕਰਾਉਣ ਤੋਂ ਬਾਅਦ ਹੁੰਦੀ ਹੈ ਤਾਂ ਹੈ ਬਈ, ਕੋਈ ਇਦਾਂ ਨਹੀਂ ਹੈਗਾ ਤੁਸੀਂ ਬੈਟਰੀ ਖਰਾਬ ਹੋਏ ਇੰਜਣ ਪਟਾ ਕੇ ਬਹਿ ਜਾਓ, ਇਦਾਂ ਦੀ ਕੋਈ ਗੱਲ ਨਹੀਂ। ਤੁਹਾਡੀ ਵੀ ਸਕੂਟਰੀ ਇੰਜਣ ਕਰਾਉਣ ਤੋਂ ਬਾਅਦ ਆਹ ਪ੍ਰੋਬਲਮ ਆਉਂਦੀ ਹੈ। ਤੁਸੀਂ ਆਹ ਵੀਡੀਓ ਨੂੰ ਜ਼ਰੂਰ ਦੇਖੋ ਪੂਰੀ। ਲਾਈਵ ਹੁਣ ਤੁਹਾਨੂੰ ਕਰਦੇ ਹਾਂ ਆਪਣਾ ਵੀਡੀਓ ਸਟਾਰਟ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਦਈਏ ਨਵੀਂ ਅਪਡੇਟ ਆ, ਕਿਉਂਕਿ ਸਕੂਟਰੀ ਦਾ ਅਸੀਂ ਇੰਜਣ ਬੰਨ ਰਹੇ ਸੀ। ਪਹਿਲਾਂ ਤੁਸੀਂ ਸਫਾਈ ਵਗੈਰਾ ਚੈੱਕ ਕਰ ਸਕਦੇ ਹੋ ਸਾਰੀ ਬਈ। ਆ ਦੇਖੋ, ਕੋਈ ਇੱਧਰ ਵੀ ਤੁਹਾਨੂੰ ਐ ਨਹੀਂ ਮਿੱਟੀ ਦਾ ਕਰਾ ਮਿਲੂਗਾ, ਨਹੀਂ ਤੁਸੀਂ ਬਹੁਤ ਸਕੂਟਰੀਆਂ ਦੇ ਇੰਜਣ ਦੇਖੇ ਹੋਣਗੇ। ਪਹਿਲਾਂ ਤੁਹਾਨੂੰ ਦਿਖਾਈਏ ਸਾਡੀ ਸਫਾਈ। ਦੇਖੋ ਵੀ ਸਾਰੇ ਸਕੂਟਰੀ ਦੇਖ ਸਕਦੇ ਹੋ, ਜਿਹਨੂੰ ਇੰਜਣ ਬੰਨ੍ਹਣ ਹੋਇਆ ਸਿਲੰਡਰ ਕਿੱਟ ਆਪਾਂ ਨਵੀਂ ਪਾਉਂਦੇ ਆ। ਤੇ ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇਵਾਂਗੇ, ਕਿਉਂਕਿ ਜਦੋਂ ਵੀ ਸਕੂਟਰੀ ਦਾ ਇੰਜਣ ਕਰਾਉਣ ਤੋਂ ਬਾਅਦ ਉਹਦੀ ਕਈ ਵਾਰੀ ਸੈਟਿੰਗ ਨਹੀਂ ਆਉਂਦੀ। ਬਹੁਤ ਵੀਰਾਂ ਨੂੰ ਤਾਂ ਪਤਾ ਹੈ ਤੇ ਕਈਆਂ ਨੂੰ ਨਹੀਂ ਪਤਾ, ਤੇ ਉਹਨਾਂ ਵਾਸਤੇ ਵੀਡੀਓ ਹੈ। ਆਪਾਂ ਦੱਸਾਂਗੇ ਉਹ ਕੀ ਚੀਜ਼ ਹੈ ਜਿਹੜੀ ਆਪਾਂ ਨੂੰ ਦਿੱਕਤ ਬਹੁਤ ਆਉਂਦੀ ਹੈ। ਜਿਵੇਂ ਕਿ ਆਹ ਹੈੱਡ ਦੀ ਸੈਟਿੰਗ ਕਰ ਰਹੇ ਹਾਂ, ਹੈੱਡ ਅਸੀਂ ਨਾ ਕੰਪਲੀਟ ਕਰ ਚੁੱਕੇ ਹਾਂ, ਅਸੀਂ ਬਾਲ ਬੂਲ ਸਾਰੇ ਓਕੇ ਕਰ ਚੁੱਕੇ ਹਾਂ। ਬਹੁਤ ਸਕੂਟਰੀਆਂ ਨੇ ਜਿਨ੍ਹਾਂ ਦੇ ਇੰਜਣ ਕਰਾਉਣ ਤੋਂ ਬਾਅਦ ਵੀ ਬੈਟਰੀ ਦੀ ਸੈਲਫ ਨਹੀਂ ਚੱਲਦੀ, ਮਤਲਬ ਕਿ ਸੈਲਫ ਤਾਂ ਚੱਕਦੀ ਹੈ, ਬਹੁਤ ਟਾਈਟ ਹੁੰਦੀ ਹੈ, ਹੈਵੀ ਹੈ, ਬੈਟਰੀ ਖਰਾਬ ਹੋਣ ਲੱਗ ਜਾਂਦੀ ਹੈ ਇੰਜਣ ਕਰਾਉਣ ਤੋਂ ਬਾਅਦ, ਜਾਂ ਜਿਹੜੀ ਆਪਣੀ ਕਿੱਕ ਹੁੰਦੀ ਹੈ ਉਹ ਬਹੁਤ ਟਾਈਟ ਹੋ ਜਾਂਦੀ ਹੈ। ਉਹਦਾ ਰੀਜ਼ਨ ਕੀ ਹੈ ਉਹ ਤੁਹਾਨੂੰ ਦੱਸਾਂਗੇ। ਜਿਵੇਂ ਕਿ ਆਹ ਕੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹਨੂੰ ਡੀ ਕੰਪਰੈਸਰ ਕਹਿੰਦੇ ਨੇ। ਆ ਦੇਖੋ ਜੀ, ਇਹਨੂੰ ਡੀ ਕੰਪਰੈਸਰ ਕਹਿੰਦੇ ਨੇ ਬਈ ਇਹਨੂੰ। ਆ ਦੇਖੋ, ਇਸ ਤਰ੍ਹਾਂ ਕੰਮ ਕਰਦੀ ਹੈ। ਇਹ ਕੰਮ ਕਿੱਥੇ ਕਰ ਰਹੀ ਹੈ ਤੁਹਾਨੂੰ ਉਹ ਦੱਸ ਦਿੰਨੇ ਆਪਾਂ। ਆ ਦੇਖੋ, ਇਹ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਪਹਿਲਾਂ ਹੀ, ਕਿਉਂਕਿ ਮੈਂ ਖੁਦ ਹੀ ਵੀਡੀਓ ਬਣਾ ਰਿਹਾ ਇਸ ਕਰਕੇ। ਆ ਦੇਖੋ ਜੀ, ਜਿਹੜਾ ਇਹਦਾ ਆ ਆਹ ਟੁਕੜਾ ਜਿਹੜਾ ਇਹ ਉੱਚਾ ਹੋ ਜਾਂਦਾ ਹੈ, ਇਸ ਤਰ੍ਹਾਂ ਕਰਨ ਤੇ ਡਾਊਨ ਵਗ ਜਾਂਦਾ ਹੈ ਤੇ ਇਸ ਤਰ੍ਹਾਂ ਕਰਨ ਤੇ ਉੱਚਾ ਹੋ ਜਾਂਦਾ ਹੈ। ਇਹ ਡੀਕੰਪਰੈਸਰ ਇਸ ਤਰ੍ਹਾਂ ਕੰਮ ਕਰਦਾ ਇਹਦੇ ਉੱਪਰ। ਫੜੀ ਫੋਨ। ਆ ਦੇਖੋ ਜੀ, ਜਿਹੜਾ ਡੀਕੰਪਰੈਸਰ ਹੈ ਇਹ ਇਸ ਤਰ੍ਹਾਂ ਕੰਮ ਕਰਦਾ ਇਹਦੇ ਉੱਪਰ, ਇਹ ਐਂ ਚੱਲਦਾ ਜੀ ਇਸ ਤਰ੍ਹਾਂ। ਕਈ ਵੀਰ ਕੀ ਕਰਦੇ ਨੇ, ਜਿਹੜਾ ਇੱਧਰਲਾ ਡੌਗ ਹੁੰਦਾ ਉਹ ਇੱਧਰ ਇੱਧਰ ਪੈ ਜਾਂਦਾ ਇਹ ਭੁੱਲ ਕੇ। ਇਹਦੇ ਥੱਲੇ ਨਾ ਇੱਕ ਲੱਗਿਆ ਹੋਇਆ ਟੁਕੜਾ ਜਿਹਾ ਛੋਟਾ ਜਿਹਾ, ਕਿਉਂਕਿ ਇਹਦੇ ਉੱਪਰ ਲੱਗਣਾ ਹੁੰਦਾ ਹੈ ਨਾ, ਆਹ ਚੀਜ਼ ਦੇ ਉੱਪਰ ਲੱਗਦਾ ਬਈ, ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਲੱਗਣਾ ਹੁੰਦਾ ਹੈ ਨਾ, ਤਾਂ ਇਹ ਕੰਮ ਕਰੂ। ਜੇ ਗਲਤੀ ਨਾਲ ਕੋਈ ਆਹ ਪੈ ਗਿਆ ਤਾਂ ਤੁਹਾਡੀ ਕਿੱਕ ਨਹੀਂ ਵੱਜਣੀ, ਕਿਉਂਕਿ ਡੀਕੰਪਰੈਸਰ ਨਹੀਂ ਕਰਨਾ ਹੈ ਨਾ, ਕਿਉਂਕਿ ਟੱਸ ਹੈ ਪੰਜਾਬੀ ਭਾਸ਼ਾ ਦੇ ਵਿੱਚ ਜਿਵੇਂ ਕਹਿ ਦਈਏ ਵੀ ਇੰਜਣ ਦੀ ਟੱਸ ਹੈ, ਜਿਹਨੂੰ ਆਪਾਂ ਕਿੱਕ ਮਾਰਦੇ ਆ ਤਾਂ ਇਹ ਟੱਸ ਕੰਮ ਕਰਦੀ ਹੈ, ਜਾਂ ਸੈਲਫ ਮਾਰਦੇ ਆ ਤਾਂ ਇਹ ਟੱਸ ਕੰਮ ਕਰਦੀ ਹੈ। ਇਸ ਕਰਕੇ ਨਾ ਇਹਨੂੰ ਹਮੇਸ਼ਾ ਸੈਂਸਰ ਵਾਲੀ ਸਾਈਡ ਹੀ ਪੈਣਾ, ਇਹ ਇਹ ਧਿਆਨ ਰੱਖਣਾ ਹਮੇਸ਼ਾ। ਜਿਹੜੇ ਐਕਟਿਵਾ ਸਕੂਟਰੀਆਂ ਨੇ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਇਹਦੇ ਵਿੱਚ ਹੈ ਹੀ ਨਹੀਂ ਇਹ, ਤੇ ਇਹਦੇ ਵਿੱਚ ਹੈਗਾ।
ਜੇ ਕਦੇ ਗਲਤੀ ਨਾਲ ਇਹ ਇੱਧਰ ਪੈ ਗਿਆ ਉੱਪਰਲੀ ਸਾਈਡ ਆ, ਕਾਰਬੋਰੇਟਰ ਵਾਲੀ ਸਾਈਡ, ਜਿੱਧਰ ਕਿ ਕਾਰਬੋਰੇਟਰ ਲੱਗਦਾ, ਇੱਧਰਲੀ ਸਾਈਡ ਪੈ ਗਿਆ ਤਾਂ ਇਹਨੇ ਕੰਮ ਨਹੀਂ ਕਰਨਾ, ਕਿਉਂਕਿ ਇਹ ਜਦੋਂ ਆਪਾਂ ਕੇਮ ਇੱਦਾਂ ਪਾਉਂਦੇ ਆ, ਤੁਹਾਨੂੰ ਦਿਖਾ ਦਿੰਦੇ ਆ, ਆ ਦੇਖ ਸਕਦੇ ਹੋ ਜੀ, ਇਹ ਇੱਧਰਲੇ ਪਾਸੇ ਆਉਣਾ ਇਹਨੇ, ਇਹ ਇੱਧਰ ਆ ਰਿਹਾ, ਜਿਵੇਂ ਕਿ ਆਹ ਦੇਖ ਰਹੇ ਹੋ ਬਈ, ਆਹ ਪੇਚਕਸ ਨਾਲ ਦਿਖਾ ਦਈਏ, ਜਿਵੇਂ ਕਿ ਆਹ ਇੱਧਰ ਆ ਰਿਹਾ, ਕਿਉਂਕਿ ਇਹਦਾ ਜਿਹੜਾ ਟੁਕੜਾ ਹੈ ਇਹਨੇ ਇੱਧਰ ਲੱਗਣਾ, ਇਹਦੇ ਵਿੱਚ ਇਸ ਤਰ੍ਹਾਂ ਪੈ ਜਾਣਾ। ਜੇ ਇਹਨੂੰ ਆਪਾਂ ਇੱਧਰ ਪਾ ਦਾਂਗੇ ਫਿਰ ਇਹਨੇ ਕੰਮ ਨਹੀਂ ਕਰਨਾ, ਕਿਉਂਕਿ ਇਹਦੇ ਪਿੱਛੇ ਟੁਕੜਾ ਨਹੀਂ ਲੱਗਿਆ ਹੋਇਆ, ਇਹ ਟੱਸ ਦਾ ਕੰਮ ਕਰਦਾ ਹੈ। ਆਹ ਦੇਖ ਸਕਦੇ ਹੋ ਬਈ, ਇਹਨੂੰ ਹਮੇਸ਼ਾ ਇਸ ਤਰ੍ਹਾਂ ਹੀ ਫਿਟਿੰਗ ਕਰਨੀ ਹੈ, ਕੋਈ ਦੂਜੀ ਸਾਈਡ ਨਹੀਂ ਪਾਉਣੀ। ਇਹ ਕਿ ਸਲੈਂਸਰ ਵਾਲੀ ਸਾਈਡ ਆ, ਦੇਖ ਸਕਦੇ ਹੋ ਇੱਧਰ ਸਲੈਂਸਰ ਲੱਗਿਆ ਹੁੰਦਾ ਤੇ ਇੱਧਰਲੀ ਸਾਈਡ ਆ ਹੁੰਦਾ। ਜਿਹੜੇ ਵੀਰ ਨੂੰ ਵਧੀਆ ਲੱਗੀ ਨਾ ਵੀਡੀਓ, ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਜੇ ਤੁਸੀਂ ਵੀ ਐਕਟਿਵਾ ਸਕੂਟਰੀ ਦਾ ਇੰਜਣ ਕਰਵਾਉਣੇ ਆ ਤੇ ਆਹ ਡੀਕੰਪਰੈਸਰ ਨੂੰ ਹਮੇਸ਼ਾ ਇੱਧਰ ਪਵਾਉਣਾ, ਉਸ ਨਾਲ ਤੁਹਾਡੀ ਸੈਲਫ ਓਕੇ ਚੱਲੂ ਬਾਈ। ਜਿਹੜੀ ਕਿੱਕ ਹੈ ਉਹ ਵੀ ਜਮਾ ਆਰਾਮ ਦੇ ਨਾਲ ਵੱਜੂਗੀ, ਭਾਵੇਂ ਹੱਥ ਨਾਲ ਮਾਰ ਲਓ, ਇੰਨੀ ਨਾਰਮਲ ਕਿੱਕ ਹੋ ਜਾਂਦੀ ਹੈ। ਜੇ ਗਲਤੀ ਨਾਲ ਉੱਧਰ ਪੈ ਗਿਆ ਤਾਂ ਇਹਦਾ ਡੀਕੰਪਰੈਸਰ ਨੇ ਕੰਮ ਨਹੀਂ ਕਰਨਾ, ਕਿਉਂਕਿ ਇਹ ਚੀਜ਼ ਬੁਲਟਾਂ ਦੇ ਵਿੱਚ ਵੀ ਆਈ ਹੈ, ਬੁਲਟਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਹੈ, ਹੋਰ ਵੀ ਮੋਟਰਸਾਈਕਲਾਂ ਦੇ ਵਿੱਚ ਆਈਆਂ ਨੇ, ਸਕੂਟਰੀਆਂ ਦੇ ਵਿੱਚ ਵੀ ਆਉਂਦੀਆਂ ਨੇ, ਕਿਉਂਕਿ ਇਹਦੇ ਨਾਲ ਹੀ ਜਿਹੜੀ ਟੱਸ ਹੈ ਪੋਲੀ ਹੈ, ਨਹੀਂ ਤਾਂ ਇਹ ਬਹੁਤ ਹੈਵੀ ਹੁੰਦੀ ਹੈ ਜੀ। ਲੈ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਬਾਈ।